ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਪ੍ਰੇਮ ਨਗਰ ਵਾਸੀਆਂ ਵੱਲੋਂ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਧਰਨਾ ਲਗਾਇਆ ਗਿਆ। ਸਾਡੇ ਨਾਲ ਉੱਥੋਂ ਦੇ ਮੈਂਬਰ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਮਸਲਾ ਸਾਰਾ ਤੁਹਾਡਾ?
ਬਾਈ ਸਰਜੀਤ ਸਿੰਘ ਕਾਲੂ, ਪ੍ਰੇਮ ਨਗਰ, ਵਾਰਡ ਨੰਬਰ ਬਾਈ। ਬਾਈ ਸਾਡੇ ਪ੍ਰੇਮ ਨਗਰ 'ਚ ਇੰਨਾ ਗੰਦਾ ਪਾਣੀ ਖੜਾ, ਬੱਚਿਆਂ ਨੂੰ ਸਕੂਲ ਜਾਣਾ ਵੀ ਔਖਾ ਹੋਇਆ ਪਿਆ। ਤੇ ਆ ਪੀਣ ਵਾਲੇ ਪਾਣੀ 'ਚ ਵੀ ਗੰਦਾ ਪਾਣੀ ਆਈ ਜਾਂਦਾ। ਮਾ ਮੰਦਰ ਕੋਲੇ ਆ, ਐਡਾ ਮਾੜਾ ਹਾਲ ਆ ਵੀ ਤੁਸੀਂ ਗੱਲਾਂ ਛੱਡੋ, ਕਹਿ ਕਹਿ ਵੀ ਹੰਭ ਗਏ ਸੀਵਰੇਜ ਬੋਰਡ ਨੂੰ, ਪਰ ਇਹਨਾਂ ਦੇ ਸਿਰ 'ਤੇ ਜੂੰ ਨਹੀਂ ਸਰਕਦੀ।
ਕਿੰਨੇ ਦਿਨ ਤੋਂ ਖੜਾ, ਹੁਣ ਕੀ ਸਮੱਸਿਆ ਨੂੰ ਗੇੜ ਘੇਰਿਆ, ਕੀ ਅਗਲਾ ਸੰਘਰਸ਼ ਕੀ ਹੋਣਾ?
ਬਾਈ ਵੀਹ ਦਿਨ ਹੋ ਗਏ ਪਾਣੀ ਖੜੇ ਨੂੰ, ਇੰਨਾ ਗੰਦ ਵੀ ਬਾਹਰ ਆਈ ਜਾਂਦਾ, ਐਡਾ ਬੁਰਾ ਹਾਲ ਆ। ਬੱਚਿਆਂ ਨੂੰ ਸਕੂਲ ਜਾਣਾ, ਲੰਘਣਾ ਕਰਨਾ, ਬੁੜੀਆਂ ਨੂੰ ਮੱਥਾ ਟੇਕਣ ਜਾਂਦੇ ਨੇ ਮੰਦਰ, ਐਡਾ ਬੁਰਾ ਹਾਲ ਆ ਵੀ ਹੁਣ ਆਉਣ ਵਾਲੇ ਟਾਈਮ ਅਸੀਂ ਬਸ ਇਹ ਤੋਂ ਬਾਅਦ ਪੱਕਾ ਧਰਨਾ ਲਾਵਾਂਗੇ, ਪੱਕਾ ਧਰਨਾ ਲਾ ਕੇ ਜੋ ਬਣਦੀ ਹੋ।
ਅ, ਸਾਡੇ ਨਾਲ ਉੱਥੋਂ ਦੇ ਨਿਵਾਸੀ ਹੋਰ ਵੀ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੇਰਾ ਨਾਮ ਗੁਰਦੀਪ ਰਾਮ, ਨਿਵਾਸੀ ਪ੍ਰੇਮ ਨਗਰ, ਧਨੌਲਾ ਰੋਡ, ਬਰਨਾਲਾ। ਧਨੌਲਾ ਰੋਡ ਤੋਂ ਰਾਏਕੋਟ ਰੋਡ ਨੂੰ ਸਾਡੇ ਜੋ ਮੇਨ ਰਸਤਾ, ਮੰਦਰ ਨੂੰ ਵੀ ਆ, ਸਕੂਲ ਨੂੰ, ਸਾਰਾ ਮੇਨ ਰਸਤਾ ਇਹ। ਪ ਪਿਛਲੇ ਪੰਦਰਾਂ ਵੀਹ ਦਿਨਾਂ ਦੇ ਵਿੱਚੋਂ ਸੀਵਰੇਜ ਦਾ ਇੰਨਾ ਮਾੜਾ ਹਾਲ ਆ ਕਿ ਗੋਡੇ ਗੋਡੇ ਪਾਣੀ ਖੜ੍ਹਾ, ਤਲਾਅ ਬਣਿਆ ਪਿਆ। ਪਿਛਲੇ ਹਫ਼ਤੇ ਮੈਂ ਡੀ ਸੀ ਸਾਹਿਬ ਨੂੰ ਫੈਕਸ ਕਰੀ, ਇਹਨਾਂ ਨੂੰ ਫੈਕਸ ਕਰੀ, ਕੰਪਲੇਂਟ ਲਿਖਾਈ, ਪਰ ਇਹਨਾਂ ਵੱਲੋਂ ਡੀ ਸੀ ਸਾਹਿਬ ਵੱਲੋਂ ਚਾਰ ਦਿਨ ਦਾ ਟਾਈਮ ਲਿਆ ਗਿਆ, ਪਰ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ। ਕਾਲਾ ਢਿੱਲੋਂ ਦੀ ਯੋਗ ਅਗਵਾਈ ਦੇ ਵਿੱਚ ਮੰਦਰ ਕੋਲੇ ਧਨੌਲਾ ਰੋਡ 'ਤੇ ਰਸਤਾ ਵੀ ਬੰਦ ਕੀਤਾ। ਉਦੋਂ ਵੀ ਐ- ਐਕਸ਼ਨ ਸਾਹਿਬ, ਐਸ ਡੀ ਓ ਸਾਹਿਬ ਨੇ ਭਰੋਸਾ ਦਿੱਤਾ ਕਿ ਦੋ ਦਿਨਾਂ 'ਚ ਤੁਹਾਡਾ ਹੱਲ ਕਰ ਦਾਂਗੇ, ਪਰ ਇਹਨਾਂ ਵੱਲੋਂ ਫਿਰ ਵੀ ਕੋਈ ਹੱਲ ਨਹੀਂ ਹੋਇਆ। ਅੱਜ ਇਹਨਾਂ ਦੇ ਦਫ਼ਤਰ ਆ ਕੇ ਅਸੀਂ ਬਾਹਰ ਮੂਹਰੇ ਧਰਨਾ ਲਾਈ ਬੈਠੇ ਹਾਂ ਵੀ ਜਿੰਨਾ ਚਿਰ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ। ਅੱਜ ਸਾਨੂੰ ਇਹਨਾਂ ਨੇ ਢਾਈ ਵਜੇ ਦਾ ਟਾਈਮ ਦਿੱਤਾ ਸੀ ਵੀ ਢਾਈ ਵਜੇ ਤੁਹਾਡੇ ਨਾਲ ਅਸੀਂ ਮਸ਼ੀਨ 'ਤੇ ਬੰਦੇ ਭੇਜਾਂਗੇ, ਪਰ ਹਜੇ ਤੱਕ ਕੋਈ ਸਾਡੇ ਨਾਲ ਗੱਲ ਸਿਰੇ ਚੜ੍ਹਦੀ ਨਹੀਂ ਦਿਸਦੀ।
ਮੈਂ ਪਿਛਲੇ ਸਮੇਂ ਤੋਂ ਇਹ ਦੇਖ ਰਿਹਾ, ਜਿਹੜੀਆਂ ਇੱਥੇ ਮਸ਼ੀਨਾਂ ਖੜੀਆਂ ਨੇ, ਇਹ ਠੇਕੇਦਾਰ ਕੱਢਣਾ ਐਕਸ਼ਨ ਜਾਂ ਐਸਡੀਓ ਦਾ ਕੰਮ ਹੁੰਦਾ। ਉਹ ਇਹ ਠੇਕੇਦਾਰ ਨੂੰ ਕੱਢ ਕੇ ਸੀਵਰੇਜਾਂ ਦੀ ਹੜਤਾਲ ਖਲਵਾਵੇ। ਇਹ ਇਹ ਕਿਉਂ ਨਹੀਂ ਖਲਵਾ ਰਹੇ ਐਕਸ਼ਨ ਤੇ ਐਸਡੀਓ? ਕਿਉਂਕਿ ਖੜੀਆਂ ਮਸ਼ੀਨਾਂ ਦੇ ਬਿੱਲ ਪਾਸ ਕਰਕੇ ਆਪਦੀਆਂ ਜੇਬਾਂ 'ਚ ਪੈਸੇ ਪਾਉਂਦੇ ਨੇ। ਇਹ ਇਹਦੀ ਜਾਂਚ ਹੋਣੀ ਚਾਹੀਦੀ ਆ। ਦੂਜੀ ਗੱਲ, ਜੇ ਸਮੇਂ ਸਿਰ ਸ਼ਹਿਰ ਦੀ ਜਾਂ ਪ੍ਰੇਮ ਨਗਰ ਦੀ ਸਫਾਈ ਮਸ਼ੀਨਾਂ ਨਾਲ ਕਰਾਈ ਹੁੰਦੀ ਤਾਂ ਸਾਨੂੰ ਅੱਜ ਆਹ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਨਾ ਪੈਂਦੀ। ਇੱਕ ਤਾਂ ਮੰਗ ਕਰਦਾ ਵੀ ਪਿਛਲੀ ਜਾਂਚ ਹੋਣੀ ਚਾਹੀਦੀ ਆ। ਖੜੀਆਂ ਮਸ਼ੀਨਾਂ ਦੇ ਬਿੱਲ ਪਾਸ ਹੋਏ ਨੇ, ਇਹਨਾਂ ਨੇ ਕੋਈ ਕਿਸੇ ਪਾਸੇ ਵੀ ਸਫਾਈ ਨਹੀਂ ਕਰਵਾਈ।
ਇੱਕ ਪਾਸੇ ਸੀਵਰ ਬੋਰਡ ਦੇ ਜਿਹੜੇ ਮੁਲਾਜ਼ਮਾਂ, ਕੱਚੇ ਮੁਲਾਜ਼ਮ ਪੱਕੇ ਤੌਰ ਤੇ ਹੜਤਾਲ ਤੇ ਬੜੇ ਕਈ ਸਮੇਂ ਤੋਂ ਬੈਠਾ, ਲੱਗਦਾ ਕਿਤੇ ਕਿਤੇ ਇੱਥੇ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਇਹਨਾਂ ਦੀ ਹੜਤਾਲ ਕਿਉਂ ਹੋਈ ਆ? ਅਸੀਂ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਗੱਲ ਕਹਿੰਦੇ ਆ ਵੀ ਜਨਤਾ ਦੀ ਸਮੱਸਿਆ ਨੂੰ ਪਹਿਲ ਦੇਣੀ ਚਾਹੀਦੀ ਆ, ਇਹਨਾਂ ਦੀ ਹੜਤਾਲ ਖਲਵਾਉਣੀ ਚਾਹੀਦੀ ਆ। ਦੂਜਾ ਦੂਜਾ ਜਿਹੜਾ ਠੇਕੇਦਾਰ ਇੱਥੇ ਵਾਲਾ ਵੀ ਠੇਕੇਦਾਰ ਕੱਢਣਾ, ਉਹਦਾ ਐਕਸ਼ਨ ਐਸਡੀਓ ਦਾ ਕੰਮ ਹੁੰਦਾ, ਕੋਈ ਬੜੀ ਵੱਡੀ ਗੱਲ ਨਹੀਂ ਹੁੰਦੀ। ਉਹਨੂੰ ਪਰਾਂ ਕਰਕੇ ਸਾਡਾ ਅਗਲਾ ਸੰਘਰਸ਼ ਇਹ ਆ, ਅੱਜ ਐਸਡੀਓ ਨੂੰ ਚੇਤਾਵਨੀ ਦੇ ਕੇ ਆਇਆ ਵੀ ਸ਼ਾਮ ਤੱਕ ਸਮੱਸਿਆ ਦਾ ਹੱਲ ਕਰ ਦੇ, ਨਹੀਂ ਕੱਲ੍ਹ ਨੂੰ ਤੇਰੇ ਦਫ਼ਤਰ ਮੂਹਰੇ ਧਰਨਾ ਲਾਵਾਂਗੇ, ਤੇਰਾ ਚਾਹ ਪਾਣੀ ਬੰਦ ਕਰਾਂਗੇ।
ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਜਿਵੇਂ ਅਸੀਂ ਜੂਝ ਰਹੇ ਹਾਂ, ਅਸੀਂ ਤੈਨੂੰ ਵੀ ਜੀਣਾ ਦੁੱਭਰ ਕਰ ਦਾਂਗੇ।
ਅ, ਸਾਡੇ ਨਾਲ ਮਾਤਾ ਵੀ ਔਰ ਜੋ ਧਰਨੇ ਤੇ ਬੈਠੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਚਾਹੁੰਦੇ ਜੀ ਸਾਡਾ ਪਾਣੀ ਦਾ ਪ੍ਰ- ਜਿਹੜਾ ਮਸਲਾ ਉਹ ਹੱਲ ਹੋਣਾ ਚਾਹੀਦਾ, ਤੇ ਨਹੀਂ ਤਾਂ ਅਸੀਂ ਐਵੇਂ ਜਿਵੇਂ ਧਰਨਾ ਰੱਖਣਾ। ਅਸੀਂ ਸਾਨੂੰ ਪ- ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਜੀ ਸਮੱਸਿਆ ਆਉਂਦੀ ਨੂੰ, ਪਰ ਸਾਡੀ ਕੋਈ ਨਹੀਂ ਸੁਣਾਈ ਹੋ ਰਹੀ ਜੀ।
ਅ, ਕਿੰਨੇ ਟਾਈਮ ਤੋਂ ਸਮੱਸਿਆ ਆ ਰਹੀ ਹੈ ਜੀ?
ਬਸ ਅਗਲਾ ਸੌਕਾ ਮਜ਼ੇ ਲੈਂਦਾ ਦੇਖ ਦੇਖ ਕੇ ਵੀ ਹਾਂ ਇਹ ਪਾਣੀ 'ਚ ਬੈਠੇ ਨੇ, ਪਰ ਸਾਡੀ ਕੋਈ ਨਹੀਂ ਸੁਣਾਈ ਹੋ ਰਹੀ ਜੀ। ਨਹੀਂ ਤਾਂ ਅਸੀਂ ਇੱਥੇ ਹੀ ਮਰਾਂਗੇ, ਉੱਥੇ ਵੀ ਘਰੇ ਵੀ ਮਰਨਾ ਹੀ ਹੈ, ਇੱਥੇ ਮਰ ਜਾਂਗੇ, ਕੋਈ ਗੱਲ ਨਹੀਂ।
ਅ, ਸਾਡੇ ਨਾਲ ਸਫਾਈ ਸੇਵਕ ਵੀ ਆ ਜੇ ਉਹ ਹੜਤਾਲ ਤੇ ਲਗਾਤਾਰ ਬੈਠੇ ਆ, ਅ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਧਰਨੇ ਲੱਗ ਰਿਹਾ ਗੰਦੇ ਪਾਣੀ ਨੂੰ ਲੈ ਕੇ, ਸਫਾਈ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਜੀ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦੇ ਵਿੱਚ ਕੰਮ ਕਰਦੇ ਹਾਂ ਜੀ। ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਉਹ ਕੰਟਰੈਕਟ 'ਤੇ ਸਰਕਾਰ ਨੇ ਰੱਖੇ ਹੋਏ ਆ, ਜਿਹੜੇ ਆਊਟਸੋਰਸ 'ਤੇ ਹੈ। ਸਾਡੀ ਪਿਛਲੇ ਪੰਜ ਛੇ ਮਹੀਨਿਆਂ ਤੋਂ ਸਰਕਾਰ ਦੇ ਨਾਲ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ। ਇਸ ਕਰਕੇ ਮਜਬੂਰ ਹੋ ਕੇ ਸਾਨੂੰ ਇਸ ਹੜਤਾਲ 'ਤੇ ਆਪਣਾ ਕੰਮਕਾਰ ਬੰਦ ਕਰਕੇ ਹੜਤਾਲ 'ਤੇ ਬੈਠਣਾ ਪਿਆ। ਸਾਨੂੰ ਕੋਈ ਸ਼ੌਕ ਨਹੀਂ ਹੈ ਕਿ ਅਸੀਂ ਲੋਕਾਂ ਨੂੰ ਹੈ ਜਿਹੜਾ ਆਪਣੇ ਖਿਲਾਫ ਕਰੀਏ, ਪਰ ਅਸੀਂ ਲੋਕਾਂ ਦੇ ਨਾਲ ਫਿਰ ਵੀ ਕੋਆਪਰੇਸ਼ਨ ਕਰ ਰਹੇ ਹਾਂ। ਆ ਪਿਛਲੇ ਪੰਜ ਚਾਰ ਦਿਨਾਂ ਦੇ ਵਿੱਚ ਵੀ ਸਾਨੂੰ ਡੀ ਸੀ ਸਾਹਿਬ ਨੇ ਬੁਲਾਇਆ ਸੀ। ਅਸੀਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਜਿਹੜੇ ਤੁਹਾਡੇ ਕੋਲੇ ਦੋ ਰੈਗੂਲਰ ਮੁਲਾਜ਼ਮ ਹੈ, ਤੁਸੀਂ ਉਹਨਾਂ ਤੋਂ ਕੰਮ ਕਰਵਾ ਸਕਦੇ ਹੋ, ਪਰ ਜਿੰਨੇ ਆਊਟਸੋਰਸ ਮੁਲਾਜ਼ਮ ਹੈ ਉਹ ਆਪਣੇ ਕੰਮਾਂ 'ਤੇ ਨਹੀਂ ਜਾਣਗੇ। ਅਤੇ ਪਰ ਇਹਨਾਂ ਨੇ ਕੀ ਕੀਤਾ ਜੀ, ਇੱਕ ਟਰਮ ਸਾਡੀ ਪਹਿਲਾਂ ਸੀ, ਅਸੀਂ ਪਹਿਲਾਂ ਵੀ ਹੜਤਾਲ ਕੀਤੀ ਸੀ, ਸਮਾਂ ਇਹਨਾਂ ਕੋਲੇ ਬੜਾ ਸੀ, ਜੇ ਸਫਾਈਆਂ ਕਰਵਾਉਣੀਆਂ ਚਾਹੁੰਦੇ ਤਾਂ ਕਰਵਾ ਸਕਦੇ ਸੀ, ਅੱਜ ਇਹ ਦਿੱਕਤ ਨਹੀਂ ਸੀ ਆਉਣੀ। ਪਰ ਦੇਖੋ, ਅਫਸਰਸ਼ਾਹੀ ਇਹ ਨਹੀਂ ਚਾਹੁੰਦੀ ਕਿ ਠੇਕੇਦਾਰ ਮਹਿਕਮੇ ਦੇ ਵਿੱਚੋਂ ਨਿਕਲ ਕੇ ਵੀ ਇਹਨਾਂ ਦਾ ਸਿੱਧਾ ਸਰਕਾਰ ਦੇ ਨਾਲ ਕੰਟਰੈਕਟ ਹੋਵੇ, ਕਿਉਂਕਿ ਸ ਅਫਸਰ ਹੈ, ਇਹਨਾਂ ਦਾ ਖਰਚਾ ਬੰਦ ਹੁੰਦਾ, ਇਹਨਾਂ ਦਾ ਤੇਲ ਪਾਣੀ ਬੰਦ ਹੁੰਦਾ, ਠੇਕੇਦਾਰਾਂ ਦੇ ਸਿਰ 'ਤੇ ਇਹ ਛਾਲਾਂ ਮਾਰਦੇ ਆ ਜੀ।
ਲੱਗਦਾ ਕਿਤੇ ਨਾ ਕਿਤੇ ਪਬਲਿਕ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਗੰਦੇ ਪਾਣੀ ਨੂੰ ਲੈ ਕੇ।
ਬਿਲਕੁਲ ਜੀ, ਪਬਲਿਕ ਨੂੰ ਸਾਹਮਣਾ ਕਰਨਾ ਪੈ ਰਿਹਾ, ਪਰ ਅਸੀਂ ਪਬਲਿਕ ਦੇ ਨਾਲ ਆ। ਪਿਛਲੇ ਸਮੇਂ ਦੇ ਵਿੱਚ ਆਵਾ ਬਸਤੀ ਦੀ ਕੰਪਲੇਂਟ ਸੀ, ਜੋ ਉਹਨਾਂ ਨੇ ਇੱਥੇ ਜਿਵੇਂ ਅੱਜ ਇਹਨਾਂ ਨੇ ਗੇਟ ਬੰਦ ਕੀਤਾ ਉਵੇਂ ਹੀ ਗੇਟ ਬੰਦ ਕੀਤਾ, ਪਰ ਅਸੀਂ ਉੱਥੋਂ ਦੇ ਲੋਕਾਂ ਨੂੰ ਦੇਖਦੇ ਹੋਏ, ਉੱਥੋਂ ਦੇ ਏਰੀਏ ਨੂੰ ਦੇਖਦੇ ਹੋਏ ਅਸੀਂ ਫੇਰ ਵੀ ਉਹ ਜਿਹੜੀ ਕੰਪਲੇਂਟ ਆ ਉਹਨਾਂ ਦੀ ਪਹਿਲ ਦੇ ਆਧਾਰ 'ਤੇ ਹੱਲ ਕੀਤੀ ਅਤੇ ਉਹਨਾਂ ਲੋਕਾਂ ਨੂੰ ਵੀ ਆਪਣੇ ਨਾਲ ਲੈ ਕੇ ਚੱਲਣ ਦਾ ਜਿਹੜਾ ਕੀ ਹੈ ਵੀ ਅਹਿਦ ਕੀਤਾ ਜੀ।
ਆਪਾਂ ਗੱਲ ਕਰੀਏ ਠੇਕੇਦਾਰੀ ਨੂੰ, ਸਿਸਟਮ ਨੂੰ ਬਾਹਰ ਕੱਢ ਕੇ ਜੇ ਪੰਜਾਬ ਸਰਕਾਰ ਨਾਲ ਸਿੱਧੀ ਤਾਲਮੇਲ ਹੁੰਦੀ ਹੈ, ਲੱਗਦਾ ਕਿਤੇ ਨਾ ਕਿਤੇ ਫਾਇਦਾ ਹੋਊਗਾ?
ਬਿਲਕੁਲ ਜੀ, ਜੋ ਠੇਕੇਦਾਰ ਵਿੱਚੋਂ ਕਮਿਸ਼ਨ ਖਾ ਰਿਹਾ, ਜੋ ਬੇਸਿਕ ਪਲੱਸ ਡੀ ਏ ਦਾ ਸਾਨੂੰ ਅੱਸੀ ਪਰਸੈਂਟ ਦੇ ਰਹੇ ਹੈ, ਮੈਂ ਕਹਿੰਦਾ ਉਹ ਸਿੱਧਾ ਸਾਨੂੰ ਮਿਲੂਗਾ ਜੀ, ਸਾਨੂੰ ਫਾਇਦਾ ਹੋਊਗਾ, ਸਾਨੂੰ ਕੋਈ ਆਸ ਜਾਗੂਗੀ ਵੀ ਅਸੀਂ ਜੇ ਅੱਜ ਸਾਨੂੰ ਮਹਿਕਮਾ ਲੈਂਦਾ ਜਾਂ ਸਰਕਾਰ ਲੈਂਦੀ ਹੈ ਤਾਂ ਸਾਡਾ ਜਿਹੜਾ ਰੈਗੂਲਰ ਹੋਣ ਦਾ ਰਾਹ ਉਹ ਵੀ ਪੱਧਰਾ ਹੋਊਗਾ। ਮੈਂ ਸਮਝਦਾ ਕਿ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਮੁਲਾਜ਼ਮਾਂ ਨੂੰ ਇੱਥੇ ਕੰਮ ਕਰਦਿਆਂ ਨੂੰ ਅਤੇ ਤਨਖਾਹ ਸਿਰਫ ਦਸ ਤੋਂ ਬਾਰਾਂ ਹਜ਼ਾਰ। ਤੁਸੀਂ ਆਪ ਖੁਦ ਦੱਸੋ ਕਿ ਦਸ ਤੋਂ ਬਾਰਾਂ ਹਜ਼ਾਰ ਦੇ ਵਿੱਚ ਟਾਈਮ ਲੰਘ ਸਕਦਾ ਜੀ? ਬਸ ਅਸੀਂ ਤਾਂ ਇਸ ਨੂੰ ਹੀ ਲੈ ਕੇ ਇੱਥੇ ਹੜਤਾਲ 'ਤੇ ਲਗਾਤਾਰ ਬੈਠੇ ਹਾਂ ਜੀ। ਅੱਜ ਪੰਦਰਵੇਂ ਦਿਨ ਦੇ ਵਿੱਚ ਜਿਹੜੀ ਹੜਤਾਲ ਹੈ ਸਾਡੀ ਉਹ ਸ਼ਾਮਲ ਹੈ।
ਮੇਰਾ ਨਾਮ ਅਜੇ ਕੁਮਾਰ ਹੈ ਜੀ, ਮੈਂ ਇੱਥੇ ਜੇਈ ਹਾਂ ਸੀਵਰੇਜ ਬੋਰਡ 'ਚ। ਇੱਥੇ ਪ੍ਰੇਮ ਨਗਰ 'ਚ ਆ ਤੁਹਾਡੇ ਸਾਹਮਣੇ ਆ, ਜਿਵੇਂ ਪਾਣੀ ਦੀ ਕਾਫੀ ਸਮੱਸਿਆ ਸੀ ਸੀਵਰ ਓਵਰਫਲੋ ਦੀ, ਉਸ ਕਰਕੇ ਧਰਨਾ ਲੱਗਿਆ ਸੀ। ਤਾਂ ਇੱਕ ਵਾਰੀ ਉਹਨਾਂ ਨੂੰ ਉਠਾ ਦਿੱਤਾ ਗਿਆ ਵੀ ਉਹਨਾਂ ਦੀ ਸਮੱਸਿਆ ਦਾ ਹੱਲ ਕਰ ਦਿੱਤਾ ਗਿਆ। ਤਾਂ ਹੁਣ ਮੁੰਡੇ ਆ ਰਹੇ ਆ ਆਪਣੇ ਦੋ ਰੈਗੂਲਰ ਸੀਵਰਮੈਨ ਨੇ ਜਿਹੜੇ, ਉਹਨਾਂ ਨੂੰ ਲਵਾਂਗੇ ਤੇ ਇਹਦਾ ਹੱਲ ਕਰਾ ਦਿੱਤਾ ਜਾਊਗਾ ਸ਼ਾਮ ਤੱਕ। ਨਹੀਂ, ਕੋਸ਼ਿਸ਼ ਕਰਾਂਗੇ ਆਪਾਂ ਪਹਿਲੇ ਇਹਨੂੰ ਹੱਲ ਕਰ ਦਿੱਤਾ ਜਾਊਗਾ, ਇਹੋ ਜਿਹੀ ਸਿਚੁਏਸ਼ਨ ਨਹੀਂ ਕ੍ਰੀਏਟ ਹੋਣ ਦੇਵਾਂਗੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਪ੍ਰੇਮ ਨਗਰ ਵਾਸੀਆਂ ਵੱਲੋਂ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਧਰਨਾ ਲਗਾਇਆ ਗਿਆ। ਸਾਡੇ ਨਾਲ ਉੱਥੋਂ ਦੇ ਮੈਂਬਰ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਮਸਲਾ ਸਾਰਾ ਤੁਹਾਡਾ?
ਬਾਈ ਸਰਜੀਤ ਸਿੰਘ ਕਾਲੂ, ਪ੍ਰੇਮ ਨਗਰ, ਵਾਰਡ ਨੰਬਰ ਬਾਈ। ਬਾਈ ਸਾਡੇ ਪ੍ਰੇਮ ਨਗਰ 'ਚ ਇੰਨਾ ਗੰਦਾ ਪਾਣੀ ਖੜਾ, ਬੱਚਿਆਂ ਨੂੰ ਸਕੂਲ ਜਾਣਾ ਵੀ ਔਖਾ ਹੋਇਆ ਪਿਆ, ਆ ਪੀਣ ਵਾਲੇ ਪਾਣੀ 'ਚ ਵੀ ਗੰਦਾ ਪਾਣੀ ਆਈ ਜਾਂਦਾ। ਮਾ ਮੰਦਰ ਕੋਲੇ ਆ, ਐਡਾ ਮਾੜਾ ਹਾਲ ਆ ਵੀ ਤੁਸੀਂ ਗੱਲਾਂ ਛੱਡੋ, ਕਹਿ ਕਹਿ ਵੀ ਹੰਭ ਗਏ ਸੀਵਰੇਜ ਬੋਰਡ ਨੂੰ, ਪਰ ਇਹਨਾਂ ਦੇ ਸਿਰ 'ਤੇ ਜੂੰ ਨਹੀਂ ਸਰਕੀ।
ਕਿੰਨੇ ਦਿਨ ਤੋਂ ਖੜਾ ਹੁਣ, ਕੀ ਸਮੱਸਿਆ ਨੂੰ ਗੇਟ ਘੇਰਿਆ, ਕੀ ਅਗਲਾ ਸੰਘਰਸ਼ ਕੀ ਹੋਣਾ?
ਬਾਈ ਵੀਹ ਦਿਨ ਹੋ ਗਏ ਪਾਣੀ ਖੜੇ ਨੂੰ, ਇੰਨਾ ਗੰਦ ਵੀ ਬਾਹਰ ਆਈ ਜਾਂਦਾ, ਐਡਾ ਬੁਰਾ ਹਾਲ ਆ। ਬੱਚਿਆਂ ਨੂੰ ਸਕੂਲ ਜਾਣਾ, ਲੰਘਣਾ ਕਰਨਾ, ਬੁੜੀਆਂ ਨੂੰ ਮੱਥਾ ਟੇਕਣ ਜਾਂਦੇ ਨੇ ਮੰਦਰ, ਐਡਾ ਬੁਰਾ ਹਾਲ ਆ ਵੀ ਹੁਣ ਆਉਣ ਵਾਲੇ ਟਾਈਮ ਅਸੀਂ ਬਸ ਇਹ ਤੋਂ ਬਾਅਦ ਪੱਕਾ ਧਰਨਾ ਲਾਵਾਂਗੇ, ਪੱਕਾ ਧਰਨਾ ਲਾ ਕੇ ਜੋ ਬਣਦੀ ਹੋ।
ਸਾਡੇ ਨਾਲ ਉੱਥੋਂ ਦੇ ਨਿਵਾਸੀ ਹੋਰ ਵੀ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੇਰਾ ਨਾਮ ਗੁਰਦੀਪ ਰਾਮ, ਨਿਵਾਸੀ ਪ੍ਰੇਮ ਨਗਰ, ਧਨੌਲਾ ਰੋਡ, ਬਰਨਾਲਾ। ਧਨੌਲਾ ਰੋਡ ਤੋਂ ਰਾਏਕੋਟ ਰੋਡ ਨੂੰ ਸਾਡੇ ਜੋ ਮੇਨ ਰਸਤਾ, ਮੰਦਰ ਨੂੰ ਵੀ ਆ, ਸਕੂਲ ਨੂੰ, ਸਾਰਾ ਮੇਨ ਰਸਤਾ ਇਹ। ਪਿਛਲੇ ਪੰਦਰਾਂ ਵੀਹ ਦਿਨਾਂ ਦੇ ਵਿੱਚੋਂ ਸੀਵਰੇਜ ਦਾ ਇੰਨਾ ਮਾੜਾ ਹਾਲ ਆ ਕਿ ਗੋਡੇ ਗੋਡੇ ਪਾਣੀ ਖੜ੍ਹਾ, ਤਲਾਅ ਬਣਿਆ ਪਿਆ।
ਪਿਛਲੇ ਹਫ਼ਤੇ ਮੈਂ ਡੀਸੀ ਸਾਹਿਬ ਨੂੰ ਫੈਕਸ ਕਰੀ, ਇਹਨਾਂ ਨੂੰ ਫੈਕਸ ਕਰੀ, ਕੰਪਲੇਂਟ ਲਿਖਾਈ, ਪਰ ਇਹਨਾਂ ਵੱਲੋਂ ਡੀਸੀ ਸਾਹਿਬ ਵੱਲੋਂ ਚਾਰ ਦਿਨ ਦਾ ਟਾਈਮ ਲਿਆ ਗਿਆ, ਪਰ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ। ਕਾਲਾ ਢਿੱਲੋਂ ਦੀ ਯੋਗ ਅਗਵਾਈ ਦੇ ਵਿੱਚ ਮੰਦਰ ਕੋਲੇ ਧਨੌਲਾ ਰੋਡ ਤੇ ਰਸਤਾ ਵੀ ਬੰਦ ਕੀਤਾ। ਉਦੋਂ ਵੀ ਐ- ਐਕਸ਼ਨ ਸਾਹਿਬ, ਐਸਡੀਓ ਸਾਹਿਬ ਨੇ ਭਰੋਸਾ ਦਿੱਤਾ ਕਿ ਦੋ ਦਿਨਾਂ 'ਚ ਤੁਹਾਡਾ ਹੱਲ ਕਰ ਦਾਂਗੇ, ਪਰ ਇਹਨਾਂ ਵੱਲੋਂ ਫਿਰ ਵੀ ਕੋਈ ਹੱਲ ਨਹੀਂ ਹੋਇਆ। ਅੱਜ ਇਹਨਾਂ ਦੇ ਦਫ਼ਤਰ ਆ ਕੇ ਅਸੀਂ ਬਾਹਰ ਮੂਹਰੇ ਧਰਨਾ ਲਾਈ ਬੈਠੇ ਹਾਂ ਵੀ ਜਿੰਨਾ ਚਿਰ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ। ਅੱਜ ਸਾਨੂੰ ਇਹਨਾਂ ਨੇ ਢਾਈ ਵਜੇ ਦਾ ਟਾਈਮ ਦਿੱਤਾ ਸੀ ਵੀ ਢਾਈ ਵਜੇ ਤੁਹਾਡੇ ਨਾਲ ਅਸੀਂ ਮਸ਼ੀਨ ਤੇ ਬੰਦੇ ਭੇਜਾਂਗੇ, ਪਰ ਹਜੇ ਤੱਕ ਕੋਈ ਸਾਡੇ ਨਾਲ ਗੱਲ ਸਿਰੇ ਚੜ੍ਹਦੀ ਨਹੀਂ ਦਿਸਦੀ। ਅ- ਮੈਂ ਪਿਛਲੇ ਸਮੇਂ ਤੋਂ ਇਹ ਦੇਖ ਰਿਹਾ, ਜਿਹੜੀਆਂ ਇੱਥੇ ਮਸ਼ੀਨਾਂ ਖੜੀਆਂ ਨੇ, ਇਹ ਠੇਕੇਦਾਰ ਕੱਢਣਾ ਐਕਸ਼ਨ ਜਾਂ ਐਸਡੀਓ ਦਾ ਕੰਮ ਹੁੰਦਾ। ਉਹ ਇਹ ਠੇਕੇਦਾਰ ਨੂੰ ਕੱਢ ਕੇ ਸੀਵਰੇਜਾਂ ਦੀ ਹੜਤਾਲ ਖਲਵਾਵੇ। ਇਹ ਇਹ ਕਿਉਂ ਨਹੀਂ ਖਲਵਾ ਰਹੇ ਐਕਸ਼ਨ ਤੇ ਐਸਡੀਓ? ਕਿਉਂਕਿ ਖੜੀਆਂ ਮਸ਼ੀਨਾਂ ਦੇ ਬਿੱਲ ਪਾਸ ਕਰਕੇ ਆਪਦੀਆਂ ਜੇਬਾਂ 'ਚ ਪੈਸੇ ਪਾਉਂਦੇ ਨੇ ਇਹ। ਇਹਦੀ ਜਾਂਚ ਹੋਣੀ ਚਾਹੀਦੀ ਆ। ਦੂਜੀ ਗੱਲ, ਜੇ ਸਮੇਂ ਸਿਰ ਸ਼ਹਿਰ ਦੀ ਜਾਂ ਪ੍ਰੇਮ ਨਗਰ ਦੀ ਸ- ਸਫਾਈ ਮਸ਼ੀਨਾਂ ਨਾਲ ਕਰਾਈ ਹੁੰਦੀ ਤਾਂ ਸਾਨੂੰ ਅੱਜ ਆਹ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਨਾ ਪੈਂਦੀ। ਇੱਕ ਤਾਂ ਮੰਗ ਕਰਦਾ ਵੀ ਪਿਛਲੀ ਜਾਂਚ ਹੋਣੀ ਚਾਹੀਦੀ ਆ। ਖੜੀਆਂ ਮਸ਼ੀਨਾਂ ਦੇ ਬਿੱਲ ਪਾਸ ਹੋਏ ਨੇ, ਇਹਨਾਂ ਨੇ ਕੋਈ ਕਿਸੇ ਪਾਸੇ ਵੀ ਸਫਾਈ ਨਹੀਂ ਕਰਵਾਈ।
ਇੱਕ ਪਾਸੇ ਸੀਵਰ ਬੋਰਡ ਦੇ ਜਿਹੜੇ ਮੁਲਾਜ਼ਮਾਂ, ਕੱਚੇ ਮੁਲਾਜ਼ਮ ਪੱਕੇ ਤੌਰ ਤੇ ਹੜਤਾਲ ਤੇ ਬੈਠੇ, ਕਈ ਸਮੇਂ ਤੋਂ ਬੈਠਾ, ਲੱਗਦਾ ਕਿਤੇ ਕਿਤੇ ਇੱਥੇ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਇਹਨਾਂ ਦੀ ਹੜਤਾਲ ਕਿਉਂ ਹੋਈ ਆ? ਅਸੀਂ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਗੱਲ ਕਹਿੰਦੇ ਆ ਵੀ ਜਨਤਾ ਦੀ ਸਮੱਸਿਆ ਨੂੰ ਪਹਿਲ ਕੀ- ਦੇਣੀ ਚਾਹੀਦੀ ਆ, ਇਹਨਾਂ ਦੀ ਹੜਤਾਲ ਖਲਵਾਉਣੀ ਚਾਹੀਦੀ ਆ। ਦੂਜਾ ਦੂਜਾ ਜਿਹੜਾ ਠੇਕੇਦਾਰ ਇੱਥੇ ਵਾਲਾ ਵੀ ਠੇਕੇਦਾਰ ਕੱਢਣਾ, ਉਹਦਾ ਐਕਸ਼ਨ ਐਸਡੀਓ ਦਾ ਕੰਮ ਹੁੰਦਾ, ਕੋਈ ਬੜੀ ਵੱਡੀ ਗੱਲ ਨਹੀਂ ਹੁੰਦੀ। ਉਹਨੂੰ ਪਰਾਂ ਕਰਕੇ।
ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਸਾਡਾ ਅਗਲਾ ਸੰਘਰਸ਼ ਇਹ ਆ, ਅੱਜ ਐਸਡੀਓ ਨੂੰ ਚੇਤਾਵਨੀ ਦੇ ਕੇ ਆਇਆ ਵੀ ਸ਼ਾਮ ਤੱਕ ਸਮੱਸਿਆ ਦਾ ਹੱਲ ਕਰ ਦੇ, ਨਹੀਂ ਕੱਲ ਨੂੰ ਤੇਰੇ ਦਫ਼ਤਰ ਮੂਹਰੇ ਧਰਨਾ ਲਾਵਾਂਗੇ, ਤੇਰਾ ਚਾਹ ਪਾਣੀ ਬੰਦ ਕਰਾਂਗੇ। ਜਿਵੇਂ ਅਸੀਂ ਜੂਝ ਰਹੇ ਹਾਂ, ਅਸੀਂ ਤੈਨੂੰ ਵੀ ਜੀਣਾ ਦੁੱਭਰ ਕਰ ਦਾਂਗੇ।
ਅ, ਸਾਡੇ ਨਾਲ ਮਾਤਾ ਵੀ ਆ ਉਰੇ ਜੋ ਧਰਨੇ ਤੇ ਬੈਠੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਚਾਹੁੰਦੇ ਜੀ ਸਾਡਾ ਪਾਣੀ ਦਾ ਪ੍ਰ- ਜਿਹੜਾ ਮਸਲਾ ਉਹ ਹੱਲ ਹੋਣਾ ਚਾਹੀਦਾ, ਤੇ ਨਹੀਂ ਤਾਂ ਅਸੀਂ ਐਵੇਂ ਜਿਵੇਂ ਧਰਨਾ ਰੱਖਣਾ। ਅਸੀਂ ਸਾਨੂੰ ਪ- ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਜੀ ਸਮੱਸਿਆ ਆਉਂਦੀ ਨੂੰ, ਪਰ ਸਾਡੀ ਕੋਈ ਨਹੀਂ ਸੁਣਾਈ ਹੋ ਰਹੀ ਜੀ।
ਅ, ਕਿੰਨੇ ਟਾਈਮ ਤੋਂ ਸਮੱਸਿਆ ਆ ਰਹੀ ਹੈ ਜੀ?
ਬਸ ਅਗਲਾ ਸੌਕਾ ਮਜ਼ੇ ਲੈਂਦਾ ਦੇਖ ਦੇਖ ਕੇ ਵੀ ਹਾਂ ਇਹ ਪਾਣੀ 'ਚ ਬੈਠੇ ਨੇ, ਪਰ ਸਾਡੀ ਕੋਈ ਨਹੀਂ ਸੁਣਾਈ ਹੋ ਰਹੀ ਜੀ। ਨਹੀਂ ਤਾਂ ਅਸੀਂ ਇੱਥੇ ਹੀ ਮਰਾਂਗੇ, ਉੱਥੇ ਵੀ ਘਰੇ ਵੀ ਮਰਨਾ ਹੀ ਹੈ, ਇੱਥੇ ਮਰ ਜਾਂਗੇ, ਕੋਈ ਗੱਲ ਨਹੀਂ।
ਅ, ਸਾਡੇ ਨਾਲ ਸਫਾਈ ਸੇਵਕ ਵੀ ਆ ਜੇ ਉਹ ਹੜਤਾਲ ਤੇ ਲਗਾਤਾਰ ਬੈਠੇ ਆ, ਅ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਧਰਨੇ ਲੱਗ ਰਹੇ ਗੰਦੇ ਪਾਣੀ ਨੂੰ ਲੈ ਕੇ, ਸਫਾਈ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਜੀ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦੇ ਵਿੱਚ ਕੰਮ ਕਰਦੇ ਹਾਂ ਜੀ। ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਉਹ ਕੰਟਰੈਕਟ 'ਤੇ ਸਰਕਾਰ ਨੇ ਰੱਖੇ ਹੋਏ ਆ, ਜਿਹੜੇ ਆਊਟਸੋਰਸ 'ਤੇ ਹੈ। ਸਾਡੀ ਪਿਛਲੀ ਪੰਜ ਛੇ ਮਹੀਨਿਆਂ ਤੋਂ ਸਰਕਾਰ ਦੇ ਨਾਲ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ। ਇਸ ਕਰਕੇ ਮਜਬੂਰ ਹੋ ਕੇ ਸਾਨੂੰ ਇਸ ਹੜਤਾਲ 'ਤੇ ਆਪਣਾ ਕੰਮਕਾਰ ਬੰਦ ਕਰਕੇ ਹੜਤਾਲ 'ਤੇ ਬੈਠਣਾ ਪਿਆ। ਸਾਨੂੰ ਕੋਈ ਸ਼ੌਕ ਨਹੀਂ ਹੈ ਕਿ ਅਸੀਂ ਲੋਕਾਂ ਨੂੰ ਹੈ ਜਿਹੜਾ ਆਪਣੇ ਖਿਲਾਫ ਕਰੀਏ, ਪਰ ਅਸੀਂ ਲੋਕਾਂ ਦੇ ਨਾਲ ਫਿਰ ਵੀ ਕੋਆਪਰੇਸ਼ਨ ਕਰ ਰਹੇ ਹਾਂ। ਆ ਪਿਛਲੇ ਪੰਜ ਚਾਰ ਦਿਨਾਂ ਦੇ ਵਿੱਚ ਵੀ ਸਾਨੂੰ ਡੀ ਸੀ ਸਾਹਿਬ ਨੇ ਬੁਲਾਇਆ ਸੀ। ਅਸੀਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਜਿਹੜੇ ਤੁਹਾਡੇ ਕੋਲੇ ਦੋ ਰੈਗੂਲਰ ਮੁਲਾਜ਼ਮ ਹੈ, ਤੁਸੀਂ ਉਹਨਾਂ ਤੋਂ ਕੰਮ ਕਰਵਾ ਸਕਦੇ ਹੋ, ਪਰ ਜਿੰਨੇ ਆਊਟਸੋਰਸ ਮੁਲਾਜ਼ਮ ਹੈ ਉਹ ਆਪਣੇ ਕੰਮਾਂ 'ਤੇ ਨਹੀਂ ਜਾਣਗੇ। ਅਤੇ ਪਰ ਇਹਨਾਂ ਨੇ ਕੀ ਕੀਤਾ ਜੀ, ਇੱਕ ਟਰਮ ਸਾਡੀ ਪਹਿਲਾਂ ਸੀ, ਅਸੀਂ ਪਹਿਲਾਂ ਵੀ ਹੜਤਾਲ ਕੀਤੀ ਸੀ, ਸਮਾਂ ਇਹਨਾਂ ਕੋਲੇ ਬੜਾ ਸੀ, ਜੇ ਸਫਾਈਆਂ ਕਰਵਾਉਣੀਆਂ ਚਾਹੁੰਦੇ ਤਾਂ ਕਰਵਾ ਸਕਦੇ ਸੀ, ਅੱਜ ਇਹ ਦਿੱਕਤ ਨਹੀਂ ਸੀ ਆਉਣੀ। ਪਰ ਦੇਖੋ, ਅਫਸਰਸ਼ਾਹੀ ਇਹ ਨਹੀਂ ਚਾਹੁੰਦੀ ਕਿ ਠੇਕੇਦਾਰ ਮਹਿਕਮਿਆਂ ਦੇ ਵਿੱਚੋਂ ਨਿਕਲ ਕੇ ਵੀ ਇਹਨਾਂ ਦਾ ਸਿੱਧਾ ਸਰਕਾਰ ਦੇ ਨਾਲ ਕੰਟਰੈਕਟ ਹੋਵੇ, ਕਿਉਂਕਿ ਸ ਅਫਸਰ ਹੈ, ਇਹਨਾਂ ਦਾ ਖਰਚਾ ਬੰਦ ਹੁੰਦਾ, ਇਹਨਾਂ ਦਾ ਤੇਲ ਪਾਣੀ ਬੰਦ ਹੁੰਦਾ, ਠੇਕੇਦਾਰਾਂ ਦੇ ਸਿਰ 'ਤੇ ਹੀ ਇਹ ਛਾਲਾਂ ਮਾਰਦੇ ਆ ਜੀ।
ਲੱਗਦਾ ਕਿਤੇ ਨਾ ਕਿਤੇ ਪਬਲਿਕ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਗੰਦੇ ਪਾਣੀ ਨੂੰ ਲੈ ਕੇ।
ਬਿਲਕੁਲ ਜੀ, ਪਬਲਿਕ ਨੂੰ ਸਾਹਮਣਾ ਕਰਨਾ ਪੈ ਰਿਹਾ, ਪਰ ਅਸੀਂ ਪਬਲਿਕ ਦੇ ਨਾਲ ਆ। ਪਿਛਲੇ ਸਮੇਂ ਦੇ ਵਿੱਚ ਆਵਾ ਬਸਤੀ ਦੀ ਕੰਪਲੇਂਟ ਸੀ, ਜੋ ਉਹਨਾਂ ਨੇ ਇੱਥੇ ਜਿਵੇਂ ਅੱਜ ਇਹਨਾਂ ਨੇ ਗੇਟ ਬੰਦ ਕੀਤਾ, ਉਵੇਂ ਹੀ ਗੇਟ ਬੰਦ ਕੀਤਾ। ਪਰ ਅਸੀਂ ਉੱਥੋਂ ਦੇ ਲੋਕਾਂ ਨੂੰ ਦੇਖਦੇ ਹੋਏ, ਉੱਥੋਂ ਦੇ ਏਰੀਏ ਨੂੰ ਦੇਖਦੇ ਹੋਏ, ਅਸੀਂ ਫੇਰ ਵੀ ਉਹ ਜਿਹੜੀ ਕੰਪਲੇਂਟ ਆ ਉਹਨਾਂ ਦੀ ਪਹਿਲ ਦੇ ਆਧਾਰ 'ਤੇ ਹੱਲ ਕੀਤੀ ਅਤੇ ਉਹਨਾਂ ਲੋਕਾਂ ਨੂੰ ਵੀ ਆਪਣੇ ਨਾਲ ਲੈ ਕੇ ਚੱਲਣ ਦਾ ਜਿਹੜਾ ਕੀ ਹੈ ਵੀ ਅਹਿਦ ਕੀਤਾ ਜੀ।
ਆਪਾਂ ਗੱਲ ਕਰੀਏ ਠੇਕੇਦਾਰੀ ਨੂੰ ਸਿਸਟਮ ਨੂੰ ਬਾਹਰ ਕੱਢ ਕੇ ਜੇ ਪੰਜਾਬ ਸਰਕਾਰ ਨਾਲ ਸਿੱਧੀ ਤਾਲਮੇਲ ਹੁੰਦੀ ਹੈ, ਲੱਗਦਾ ਕਿਤੇ ਨਾ ਕਿਤੇ ਫਾਇਦਾ ਹੋਊਗਾ?
ਬਿਲਕੁਲ ਜੀ, ਜੋ ਠੇਕੇਦਾਰ ਵਿੱਚੋਂ ਕਮਿਸ਼ਨ ਖਾ ਰਿਹਾ, ਜੋ ਬੇਸਿਕ ਪਲੱਸ ਡੀ ਏ ਦਾ ਸਾਨੂੰ ਅੱਸੀ ਪਰਸੈਂਟ ਦੇ ਰਹੇ ਹੈ, ਮੈਂ ਕਹਿੰਦਾ ਉਹ ਸਿੱਧਾ ਸਾਨੂੰ ਮਿਲੂਗਾ ਜੀ, ਸਾਨੂੰ ਫਾਇਦਾ ਹੋਊਗਾ, ਸਾਨੂੰ ਕੋਈ ਆਸ ਜਾਗੂਗੀ ਵੀ ਅਸੀਂ ਜੇ ਅੱਜ ਸਾਨੂੰ ਮਹਿਕਮਾ ਲੈਂਦਾ ਜਾਂ ਸਰਕਾਰ ਲੈਂਦੀ ਹੈ ਤਾਂ ਸਾਡਾ ਜਿਹੜਾ ਰੈਗੂਲਰ ਹੋਣ ਦਾ ਰਾਹ ਉਹ ਵੀ ਪੱਧਰਾ ਹੋਊਗਾ। ਮੈਂ ਸਮਝਦਾ ਕਿ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਮੁਲਾਜ਼ਮਾਂ ਨੂੰ ਇੱਥੇ ਕੰਮ ਕਰਦਿਆਂ ਨੂੰ ਅਤੇ ਤਨਖਾਹ ਸਿਰਫ ਦਸ ਤੋਂ ਬਾਰਾਂ ਹਜ਼ਾਰ। ਤੁਸੀਂ ਆਪ ਖੁਦ ਦੱਸੋ ਕਿ ਦਸ ਤੋਂ ਬਾਰਾਂ ਹਜ਼ਾਰ ਦੇ ਵਿੱਚ ਟਾਈਮ ਲੰਘ ਸਕਦਾ ਜੀ? ਬਸ ਅਸੀਂ ਤਾਂ ਇਸ ਨੂੰ ਹੀ ਲੈ ਕੇ ਇੱਥੇ ਹੜਤਾਲ 'ਤੇ ਲਗਾਤਾਰ ਬੈਠੇ ਹਾਂ ਜੀ। ਅੱਜ ਪੰਦਰ੍ਹਵੇਂ ਦਿਨ ਦੇ ਵਿੱਚ ਜਿਹੜੀ ਹੜਤਾਲ ਹੈ ਸਾਡੀ ਉਹ ਸ਼ਾਮਲ ਹੈ।
ਮੇਰਾ ਨਾਮ ਅਜੇ ਕੁਮਾਰ ਹੈ ਜੀ, ਮੈਂ ਇੱਥੇ ਜੇਈ ਹਾਂ ਸੀਵਰੇਜ ਬੋਰਡ 'ਚ। ਇੱਥੇ ਪ੍ਰੇਮ ਨਗਰ 'ਚ ਆ ਤੁਹਾਡੇ ਸਾਹਮਣੇ ਆ, ਜਿਵੇਂ ਪਾਣੀ ਦੀ ਕਾਫੀ ਸਮੱਸਿਆ ਸੀ ਸੀਵਰ ਓਵਰਫਲੋ ਦੀ, ਉਸ ਕਰਕੇ ਧਰਨਾ ਲੱਗਿਆ ਸੀ। ਤਾਂ ਇੱਕ ਵਾਰੀ ਉਹਨਾਂ ਨੂੰ ਉਠਾ ਦਿੱਤਾ ਗਿਆ ਵੀ ਉਹਨਾਂ ਦੀ ਸਮੱਸਿਆ ਦਾ ਹੱਲ ਕਰ ਦਿੱਤਾ ਗਿਆ। ਤਾਂ ਹੁਣ ਮੁੰਡੇ ਆ ਰਹੇ ਆ ਆਪਣੇ ਦੋ ਰੈਗੂਲਰ ਸੀਵਰਮੈਨ ਨੇ ਜਿਹੜੇ, ਉਹਨਾਂ ਨੂੰ ਲਵਾਂਗੇ ਤੇ ਇਹਦਾ ਹੱਲ ਕਰਾ ਦਿੱਤਾ ਜਾਊਗਾ ਸ਼ਾਮ ਤੱਕ। ਨਹੀਂ, ਕੋਸ਼ਿਸ਼ ਕਰਾਂਗੇ ਆਪਾਂ ਪਹਿਲੇ ਇਹਨੂੰ ਹੱਲ ਕਰ ਦਿੱਤਾ ਜਾਊਗਾ, ਇਹੋ ਜਿਹੀ ਸਿਚੁਏਸ਼ਨ ਨਹੀਂ ਕ੍ਰੀਏਟ ਹੋਣ ਦੇਵਾਂਗੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।